ਮਾਸੀ ਸਾਡੇ ਤੇ ਨਿਗਾਹ ਮਾਰ।
ਨਹੀਂ ਐਵੇਂ ਲੈ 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 ਗਾੜੀ ਸਾਲਾ ਵਿੱਚ ਦੂਜੇ ਦੇਸ਼ ਚੋਂ ਆਇਆ ਹੁੰਦਾ ਕਿ ਤੇਰੇ ਸਾਲਾ ਨੀਗਰੋ ਤੰਗ ਨਾ ਕਰਨ ਦੇ ਫੜਾ ਰਿਹਾ ਗੁੱਟ ਫੜੀ ਹੁਣ।
ਆ ਕੇ ਭੱਜੀ।
ਚੱਲ।
ਤੇਰਾ ਭਲਾ ਹੋ ਜੇ।
ਪਜਾਮਾ ਫਟਿਆ ਹੋਇਆ ਏ।
ਉਹ ਹੋਰੀ ਚੱਲੀ ਵਿਚਾਰੀ, ਇੱਕ ਕਹਿੰਦੀ ਸਵੀਮਿੰਗ ਪੂਲਿੰਗ ਨਹਾ ਦੇਣਾ। ਸਾਨੂੰ ਇੱਕ ਮਾਤਾ ਨੇ ਦੱਸਿਆ ਤੁਹਾਡਾ ਪਜਾਮਾ ਪਾਟਾ ਏ, ਅਸੀਂ ਕਿਹਾ।
ਉਹਦਾ ਦੂਜੇ ਇੱਕ ਗੱਲ ਹੈਗੀ ਵੀ ਇਹ ਕਹਿੰਦਾ ਜਦੋਂ ਦਾ ਵੀਜ਼ਾ ਇਹ ਲੱਗ ਗਿਆ ਵੀ ਉਹਦਾ ਸੋਨਾ ਵੀ ਨਿਕਲ ਆਇਆ ਨਾ, ਚੱਪਲਾਂ ਵੇ ਥੱਲੇ ਦੀਆਂ ਚੱਪਲਾਂ ਵੀ ਪਾ ਲਈਆਂ ਨਵੀਆਂ ਨੇ ਹਨਾ।
ਹਾਂਜੀ। ਹਾਂਜੀ ਭਲਵਾਨ ਜੀ।
ਆ ਲੈ ਜਵਾਨ, ਹਾਂ ਵਧਾਈ ਹੋਵੇ।
ਯਾ
ਬਹੁਤ ਬਹੁਤ ਜ਼ਿਆਦਾ ਵਧਾਈਆਂ। ਹੋ ਗਿਆ ਏ। ਹੋਰ ਚੋਹਲਾ ਸਾਹਿਬ ਠੀਕ ਠਾਕ ਜੇ?
ਵਧੀਆ ਭਲਵਾਨ ਜੀ, ਤੁਸੀਂ ਸੁਣਾਓ? ਹਾਂਜੀ ਵਧੀਆ।
ਨਾਲੇ ਮੁੰਡਾ ਇੱਕ ਆਪਣਾ ਇੱਥੇ ਆਪਣੀ ਦੀ ਮਾਸੀ, ਇੱਥੇ ਮਾਸੀ ਹੈ ਆਪਣੇ ਆਪਣੇ ਪਰਿਵਾਰ ਦੇ ਵਿੱਚ ਹੀ।
ਹਾਂਜੀ।
ਮਾਸੀ ਕੀ ਉਹਦੇ ਦੂਜਾ ਮੇਰਾ ਉਹ ਮਾਸੀ ਦਾ ਪੋਤਰਾ,
ਅੱਛਾ।
ਜਿਸ ਤਰ੍ਹਾਂ ਉਹ ਆਪਣੇ ਗੁਆਂਢੀ ਆ ਨਾ ਜਿਹੜੇ ਅਮਰੀਕਾ ਵਾਲੇ, ਉਹਨਾਂ ਦੀ ਮਾਸੀ ਦਾ ਮੁੰਡਾ, ਮੁੰਡੇ ਦਾ ਮੁੰਡਾ ਵਾ।
ਹਾਂਜੀ। ਹਾਂਜੀ ਹਾਂਜੀ। ਅੱਛਾ ਭਲਵਾਨ ਜੀ।
ਉਹ ਆਪਣੇ ਨਾਲ ਵਾਹਵਾ ਕਰਦਾ ਨਿਗਾਹ ਜਿਹਾ, ਇੱਥੇ ਰਹਿੰਦਾ ਹੁੰਦਾ ਸੀ, ਇਹਨਾਂ ਕੋਲ ਆਉਂਦਾ ਹੁੰਦਾ ਸੀ, ਆਪਣੇ ਕੋਲ ਵੀ ਆਉਂਦਾ ਹੁੰਦਾ ਸੀ। ਤੇ ਉਹ ਮੈਨੂੰ ਇੱਕ ਦਿਨ ਕਰਨ ਦਾ ਫੋਨ ਕਿ ਭਲਵਾਨ ਜੀ ਤੇਤੋਂ ਮੁੰਡੇ ਮੰਡੇ ਕਿੱਦਾਂ, ਕੀ ਹਿਸਾਬ ਕਿਤਾਬ ਆ, ਕੋਈ ਦੱਸੋ ਮੈਨੂੰ ਚਾਹੀਦੀ ਚੀਜ਼।
ਹਾਂਜੀ। ਹਾਂਜੀ।
ਮੈਂ ਕਿਹਾ ਜਿਸ ਤਰ੍ਹਾਂ ਮੁੰਡੇ ਰਹਿੰਦੇ ਆ ਨਾ ਇਕੱਠੇ, ਦਸ ਕੁ ਇਕੱਠੇ ਕਰ ਦਿੰਦੇ ਆ ਇੱਕ ਥਾਂ ਤੇ।
ਹਾਂਜੀ।
ਤੇ ਮੈਂ ਕਿਹਾ ਕੋਈ ਨੀ ਘਿਓ ਭੇਜਦੀ ਤੇ ਦੂਜਾ ਮੇਰਾ ਬਦਾਮ ਬਦੂਮ ਭੇਜਦੀ।
ਹਾਂਜੀ।
ਉਹਨੇ ਫਿਰ ਅੱਜ ਭੇਜੇ ਆ ਵੀਹ ਕਿੱਲੋ ਬਦਾਮ ਆ ਤੇ ਇੱਕ ਪੀਪਾ ਘਿਓ ਦਾ।
ਹਾਂਜੀ।
ਇਹ ਮੁੰਡਾ ਹੈਗਾ ਗਿੰਦਰ, ਪਿੰਡ ਇਹਦਾ ਹੈਗਾ ਵਾ ਦੂਜਾ ਮੇਰਾ ਉੱਧਰ ਗੋਇੰਦਵਾਲ ਲਾਗੇ ਪਿੰਡ ਆ ਦੂਜਾ ਝੰਡੇਰ,
ਚੰਡੀਗੜ੍ਹ।
ਯੂਕੇ ਰਹਿੰਦਾ ਉਹ, ਯੂ ਐਸ ਏ ਰਹਿੰਦਾ।
ਹੂੰ।
ਤੇ ਬਾਕੀ ਧੰਨਵਾਦ ਭਰਾ ਦਾ ਹਨਾ, ਚਲੋ ਮੁੰਡਿਆਂ ਵਾਸਤੇ ਉਹਨੇ ਕੀਤਾ ਹਨਾ।
ਹਾਂਜੀ।
ਬਾਕੀ ਤਾਂ ਮੈਂ ਅੱਗੇ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਗਿਰੀਆਂ ਗੁਰੀਆਂ ਨਹੀਂ ਤੁਹਾਡੀਆਂ ਮੁੱਕਣ ਦਿੰਦਾ। ਇੱਕ ਹੋਰ ਹੈ, ਹੋਰ ਹੈ ਮੁੰਡੇ, ਉਹਨਾਂ ਨੇ ਵੀ ਕਿਹਾ ਵੀ ਦੂਜਾ ਮੇਰਾ ਗਿਰੀਆਂ ਭੇਜ।
ਹਾਂਜੀ।
ਤੇ ਮੈਂ ਕਿਹਾ ਗਿਰੀਆਂ ਨਹੀਂ ਮੁੱਕਣ ਦਿੰਦਾ। ਗਿਰੀਆਂ ਮੰਨ ਕੇ ਚੱਲ ਕਿ ਕਿਲੋ ਕਿਲੋ ਗਿਰੀਆਂ ਪੈ ਜਾਂਦੀਆਂ ਰੋਜ਼ ਦੀਆਂ।
ਰੋਜ਼ ਦੀ ਭਲਵਾਨ ਜੀ?
ਹਾਂ, ਕਿਲੋ ਕਿਲੋ ਤੇ ਲੱਗ ਹੀ, ਉਹ ਕਿਲੋ ਲੱਗ ਜਾਂਦੀਆਂ ਬੱਬਿਆ ਗਿਰੀਆਂ ਓਏ। ਉਹ ਬੱਬ ਮੈਂ ਕਿਲੋ ਗਿਰੀਆਂ ਲੱਗ ਜਾਂਦੀਆਂ ਰੋਜ਼ ਦੀਆਂ ਕਿ ਘੱਟ ਲੱਗਦੀਆਂ? ਕਿਲੋ ਹੀ ਹੋ ਗਈਆਂ ਪਰ
ਨਾਲ ਵੱਖਰੀ ਸਮੱਗਰੀ ਵੀ ਲੱਗਦੀ ਨਾ ਭਲਵਾਨ ਜੀ, ਖਸਖਾਸ ਹੋ ਗਈ, ਦੂਜਾ ਤੀਜਾ।
ਬਾਕੀ ਸਾਰਾ ਸਮਾਨ ਵੀ ਲੱਗਦਾ ਨਾ ਨਾਲ, ਖੰਡ ਖੁੰਡ ਦੂਜਾ ਤੀਜਾ ਸਾਰਾ ਕੁਝ ਹਨਾ।
ਹਾਂ। ਹਾਂ। ਹਾਂਜੀ।
ਤੇ ਚਲੋ ਮੁੰਡੇ ਆਉਂਦੇ ਆ, ਪੀ ਪੂ ਕੇ ਰਗੜਾ ਚੱਲ ਜਾਂਦੇ ਆ।
ਹਾਂਜੀ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਇਦਾਂ ਹੀ ਆ ਨਾ। ਤੇ ਹੁਣ ਆਪਾਂ।
ਜਿੰਨੇ ਜੋਗੇ ਹੈਗੇ ਆ, ਚਲੋ ਕਰੀ ਜਾਂਦੇ ਆ। ਚਲੋ ਆਪਣੀ ਜ਼ਬਾਨ ਹਿਲਦੀ ਆ ਯਾਰ, ਜੇ ਆਪਾਂ ਕਹਿ ਦਿੰਦੇ ਵੀ ਆਪਾਂ ਨੂੰ ਆਹ ਚੀਜ਼ ਦੀ ਲੋੜ ਹੈ, ਜੇ ਆਪਾਂ ਨੂੰ ਮਿਲ ਜਾਂਦਾ ਤੇ ਆਪਣੀ ਜ਼ਬਾਨ ਹੀ ਹਿਲਦੀ ਆ।
ਹਾਂਜੀ ਭਲਵਾਨ ਜੀ।
ਤੇ ਜਿਹੜੇ ਹੁਣ ਗਰੀਬ ਆ, ਹੁਣ ਤੂੰ ਆਪ ਸਿਆਣਾ ਵੀ ਰਗੜਾ ਕਿੱਥੋਂ ਪੀਤਾ ਜਾਊਗਾ ਕਿਸੇ ਕੋਲ? ਪੀ ਪੀ ਲੈਣਗੇ ਰਗੜਾ ਕੋਈ? ਅੱਠ ਸੌ ਰੁਪਏ ਕਿਲੋ ਗਿਰੀਆਂ ਕੌਣ ਪੀ ਲੂਗਾ?
ਹਾਂਜੀ, ਔਖਾ ਹੀ ਆ ਭਲਵਾਨ ਜੀ। ਹਾਂਜੀ। ਹਾਂਜੀ।
ਤੇ ਮੇਰੀ ਗੱਲ ਸੁਣ, ਜੇ ਇਕੱਲਾ ਮੁੰਡਾ ਇਕੱਲਾ ਵੀ ਪੀਵੇ ਤੇ ਜੇ ਸੌ ਸੌ ਗਿਰੀ ਤੇ ਪਾਊਗਾ, ਪੰਜਾਹ ਗਿਰੀਆਂ, ਸੌ ਸੌ ਡੇਢ ਸੌ ਗਿਰੀ ਤੇ ਪਾਊਗਾ ਹੀ।
ਫੇਰ ਹੀ ਲੱਗਦਾ। ਹਾਂਜੀ।
ਤੇ ਹੁਣ ਮੰਨ ਕੇ ਚੱਲ ਉਹ ਕਿਲੋ ਕਿਲੋ ਨਾ ਵੀ ਉਹਦੇ ਦਿਨ ਮੇਰੇ ਹਿਸਾਬ ਨਾਲ ਹਫਤਾ ਨਹੀਂ ਲੰਘਣਾ।
ਹਾਂਜੀ, ਮੁੱਕ ਜਾਣਾ।
ਕਿਲੋ ਨਾ ਵੀ ਪਾਈਏ ਦਾ ਪੈਕਟ ਜਿਹਾ ਹੁੰਦਾ ਉਹ, ਤੇ ਉਹਦੇ ਨਾਲ ਸਾਰੇ ਦੋ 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 ਤਿੰਨ ਦੋ ਤਿੰਨ ਰਗੜੇ ਖਿੱਚ ਕੇ ਲੱਗਣੇ, ਦੋ ਕੱਲੇ ਦੇ ਤੇ ਦੋ ਕੀ ਲੱਗਣੇ ਮਹਾਂ। ਤੇ ਹੁਣ ਤੂੰ ਦੱਸ ਵੀ ਜੇ ਆਪਾਂ ਨੂੰ ਏਦਾਂ ਆਪਾਂ ਮੂੰਹ ਲਾ ਲਾ ਦਿੰਨੇ ਆ ਤੇ ਜੇ ਕਿਸੇ ਦਾ ਰਗੜਾ ਰੋੜਾ ਪੀ ਲੈਂਦਾ ਤੇ ਕਿੱਡੀ ਗੱਲ ਹੈ ਨਾ।
ਹਾਂਜੀ।
ਬਾਕੀ ਕਰਨ ਵਾਲਾ ਮਹਾਰਾਜ ਸੱਚੇ ਪਾਤਸ਼ਾਹ।
ਦੂਜੇ ਭਲਵਾਨ ਜਿਹੜੇ ਮੈਟ ਕਹਿੰਦੇ ਸੀ ਤੁਸੀਂ?
ਉਹ ਵੀ ਉਹ ਵੀ ਉਹ ਵੀ ਉਹ ਵੀ ਲੈ ਆਉਣੇ ਆ।
ਅੱਛਾ।
ਉਹ ਵੀ ਪਾਏ ਆ ਪੈਸੇ ਆਪਾਂ ਨੂੰ।
ਹਾਂਜੀ।
ਹਾਂ, ਤੇ ਉਹ ਵੀ ਲੈ ਆਉਣੇ। ਉਹ ਕਢਾਏ ਨਹੀਂ ਪੈਸੇ ਅਜੇ ਤੇ ਵੈਸਟਰਨ ਯੂਨੀਅਨ ਚ ਆਏ ਆ।
ਅੱਛਾ।
ਉਹ ਕਢਾਏ ਨਹੀਂ ਗਏ ਆਪਣੇ ਤੋਂ।
ਰੱਖ ਜੀ।
ਨਹੀਂ ਨਹੀਂ, ਵਾਧੂ ਆ, ਵਾਧੂ, ਇੱਕੋ ਵਾਧੂ ਆ। ਕੀ ਆ?
ਨਹੀਂ, ਇੱਕ ਜਲੇਬਾਂ ਦਾ, ਇੱਕ ਪਕੌੜੇ ਆ। ਫੇਰ ਦੋ ਰੱਖ ਲਓ, ਦੋ ਉਧਰ ਫੜਾ ਆਉਣੇ ਫਿਰ।
ਨਹੀਂ ਵਾਧੂ ਇੰਨੇ ਨਹੀਂ, ਨਹੀਂ ਵਾਧੂ ਆ।
ਜੇ ਨਹੀਂ ਚਾਹੀਦੇ ਤਾਂ ਲ- ਰਾ- ਅਸੀਂ ਹੋਰ ਲੈ ਲਾਂਗੇ।
ਨਹੀਂ, ਦੋਵੇਂ ਰੱਖ ਲੈ, ਵਾਧੂ ਆ। ਬੰਦਾ ਨਹੀਂ ਹੈਗਾ, ਨਹੀਂ ਤਾਂ ਉਹਨੇ ਚੌਵੇਂ ਲਾਏ ਨਹੀਂ। ਸਾਡਾ ਬੰਦਾ ਨਹੀਂ ਆਇਆ, ਨਹੀਂ ਤਾਂ ਚਾਰ ਵੀ ਥੋੜੇ ਸੀ।
ਜੇ ਚਾਹ ਠੰਡੀ ਹੋ ਜਾਣੀ ਜੇ ਵੀਰ, ਪਾ ਲਓ, ਵਾ ਬੜੀ ਵਗਦੀ ਅੱਗੇ ਮੋਟਰਸਾਈਕਲ ਤੇ ਵਗ।
ਚਾਹ ਦੇ ਆ ਪਾਉ, ਆ ਜਾ ਪਾ ਦੇ ਚਾਹ।
ਦੀ ਕੋਈ ਨਹੀਂ, ਇਹਨਾਂ ਮੇਰੀ ਕੋਈ ਸਾਹ ਨਹੀਂ। ਇਹ ਮੋਹਰਾ ਹੀ ਪਾਣੇ ਕੀ ਹਿਸਾਬ ਦਾ ਵੀ ਰਾਤੀ ਅੱਠ ਵਜੇ ਉੱਥੇ ਆਨੰਦਪੁਰ ਹੋ
ਤੀਜਾ ਗਲਾਸ ਤੇਰਾ, ਤੀਜਾ ਤੀਜਾ ਗਲਾਸ ਇਹਦਾ।
ਫਿਰ ਆ ਗਿਆ।
ਫਿਰ ਤੜਕੇ ਆ ਗਏ ਰਾਤੀ ਮੈਂ।
ਪਕੌੜੇ ਪਕੌੜੇ ਦੇ ਭਾੜ ਹੋਏ ਨੇ।
ਸਤਿ ਸ੍ਰੀ ਅਕਾਲ ਭਲਵਾਨ ਜੀ।
ਕੀ ਹਾਲ ਬਾਬਾ ਜੀ?
ਬਾਂਦਰਾਂ ਨਾਲ ਖੇਡਣ ਦਿਆ।
ਆਪੂ ਖਾਣੇ ਲੈਣਾ
ਹਾਂ, ਤੂੰ ਸਿੱਧਾ ਕਹਿ ਜੱਗੂ ਨੂੰ ਕੀ ਕਿਹਾ ਸੀ?
ਨਹੀਂ ਵੀਡੀਓ
ਸਿੱਧਾ ਕਹਿ ਕਿ ਬਾਂਦਰ ਵਾਲਾ ਖੇਡਣਾ ਬਲੋਦਾ।
ਮਸਤੀ ਕਰਨ ਦਿਆ।
ਗਲਾਸ ਨਹੀਂ ਲਾ
ਜੱਗੂ ਏਦਾਂ ਮਾ ਮੈਨੂੰ ਸੁਣੀ ਨਹੀਂ ਕੀ ਗੱਲ ਜਿਹੜੀ ਰਾਜ ਨੇ ਕਹੀ ਨਾ ਬਾਂਦਰਾਂ।
ਜੀ। ਆ ਜਾ, ਨੰਦ ਲੈਣ ਦੇ, ਨੰਦ ਲੈਣ ਆਏ ਆ।
ਆਵੇ ਪਈ ਚਾਹ ਪਾਲ ਪੀ ਲੋ।
ਆ ਵੇਖਿਆ ਤੂੰ ਮੇਰੇ ਭਾਈ ਮਾਰੇ ਸਭ ਆਪੇ ਆਈ ਜਾਂਦਾ ਚਾਹਾਂ ਵੇਖ ਲਾ।
ਸੋਭਾ ਰਾਮ ਜਿਹਾ।
ਮਠਿਆਈ ਇੰਨੀ ਦਿੱਤੀ ਨਾ ਮੈਨੂੰ, ਝੋਲਾ ਭਰਤਾ ਮਠਿਆਈ ਨਾਲ ਤੇ ਤੂੰ ਖਾ ਜਾ ਕੇ ਖਾ।
ਹੂੰ। ਸੱਚੀ।
ਬਾਬਾ ਸਕੈਨਰ ਲਾਇਆ ਉੱਥੇ ਦੇਖੇ ਝੋਲੀ 'ਚ।
ਸਹੀ ਗੱਲ। ਮੈਂ ਬਾਬਾ ਜੀ, ਬਾਬਾ ਜੀ ਦਾ ਹਾਂਜੀ, ਮੈਂ ਬਾਬਾ ਜੀ ਪੈਸਾ ਨਹੀਂ ਕੋਈ ਹੈਗਾ। ਕਹਿੰਦਾ ਪੁੱਤ ਉਹ ਵੇਖ। ਮੈਂ ਕਿੰਨੇ ਖਾਤੇ ਜਾਣਗੇ?
ਕਾਰ ਤੇ ਵਾਲਾ ਲਾਇਆ ਵਾ।
ਕਹਿੰਦਾ ਕਿੰਨੇ ਸੈਂਡ ਕੀਤੇ? ਮੈਂ ਬਾਬਾ ਜੀ ਦੋ ਰੁਪਏ ਸੈਂਡ ਕੀਤੇ ਆ। ਕਹਿੰਦਾ ਮੈਂ ਦੋ ਵੀ ਰਹਿਣ ਦਿੰਦਾ, ਦਸ ਤੇ ਕਰਦਾ।
ਨਾ ਲਾਇਆ ਟਰੈਕਟਰ ਤੇ। ਕਹਿੰਦੇ ਵੀ ਇਹਨੇ ਕਹਾਵਤ ਹੀ ਚੇਂਜ ਕਰਤੀ। ਅੱਗੇ ਗਿਆ ਕਹਿਣਾ ਕਿ ਮੁੰਡਾ ਕਿੱਥੇ ਆ? ਬਾਹਰ ਖੇਤ ਨੂੰ ਗਿਆ, ਆਉਂਦਾ ਮੁੰਡਾ। ਕਹਿੰਦਾ ਵੀ ਹੁਣ ਕਹਿਣਾ ਬੰਪਰ ਆ ਗਿਆ ਤੇ ਮੁੰਡਾ ਵੀ ਆਉਣ ਦਿਆ। ਉਹ ਬੰਪਰ ਮੇਰੇ ਹਿਸਾਬ ਨਾਲ ਟਰੈਕਟਰ ਦਾ ਨਾ ਉਹ ਗੱਡੀ ਜਿੰਨਾ ਹੋਣਾ। ਕਹਿੰਦਾ ਵੀ ਬੰਪਰ ਘਰੇ ਆ ਗਿਆ ਤੇ ਮੁੰਡਾ ਵੀ ਆਉਣ ਵਾਲਾ।
ਪਹੁੰਚ ਗਏ ਬੰਪਰ।
ਆ ਬੰਪਰ ਪਹੁੰਚ ਗਿਆ ਘਰੇ ਤੇ ਮੁੰਡਾ ਵੀ ਆਉਣ ਵਾਲਾ।
ਮਿਸ ਗਈ ਨੂੰ ਲੱਗਦੀ।
ਉਹ ਮੈਂ ਮੁੱਕਣ ਕਿਉਂ ਨਹੀਂ ਦੇ?
ਅੱਗੇ ਗੱਲ ਹੋ ਗਈ ਉਹਦੀ।
ਹਾਂ।
ਉਹ ਕਹਿੰਦੇ ਵੀ ਦੋ ਲਿਫਾਫੇ ਰੱਖੀਏ ਕਿ ਚੌਵੇਂ ਰੱਖੀਏ?
ਅੱਛਾ।
ਮੈਂ ਸਾਨੂੰ ਦੋ ਹੀ ਵਾਧੂ, ਜੇ ਬੰਦਾ ਨਹੀਂ ਹੈਗਾ ਪਰ ਚਾਰ ਵੀ ਥੋੜੇ ਸੀ।
ਮੈਂ ਫਿਰ ਉਹਨੇ ਚਾਰ ਹੀ ਰਖਾ ਲੈਣੇ। ਜਾਂ ਪਿੰਦਾ ਪੱਕਾ ਹੁੰਦਾ, ਉਹਨੇ ਕਹਿਣਾ ਦੋਵੇਂ ਰੱਖ, ਚੌਵੇਂ ਰੱਖ ਜੋ।
ਰਾਤੋਂ ਮੁੰਡੇ ਤੁਰੇ ਆਉਂਦੇ ਆ,
ਆਹ ਕੋਈ ਨਹੀਂ ਆਉਂਦਾ, ਉਹਨੇ ਕਹਿਣਾ ਰੱਖੋ। ਉਹਨੇ ਉਹਨੇ ਆਖ ਉਹਨੇ ਉਹਨੇ ਭਲਾ ਉਹਦੇ ਦਿਲ 'ਚ ਉਹਦੇ ਦਿਲ 'ਚ ਭਲਾ ਕੀ ਗੱਲ ਹੋਣੀ ਸੀ?
ਮੁੰਡੇ ਤੁਰੇ ਆਉਂਦੇ, ਰੱਖ ਦੋ ਆਲੇ ਇੱਥੇ ਚਾ।
ਉਹਦੇ ਦਿਲ 'ਚ ਇਹ ਗੱਲ ਹੋਣੀ ਸੀ ਵੀ ਇੱਕ ਖੋਲ ਲੈਣਾ, ਦੂਜੇ ਦੂਜੇ ਬੱਝੇ ਹੀ ਰਹਿਣ।
ਅੱਜ ਮੈਂ ਤੇਰਾ ਫੁੱਲ ਸੋਚਦਾ ਜੇ ਅੱਜ ਚੂੜੀਆਂ ਨੀਲੇ ਧੋ ਕੇ ਖੜਨਾ ਗੱਡੀ ਤੇ ਗਾੜੀ ਗਾੜੀ।
ਉਹਨੂੰ ਉਹਨੂੰ ਜੇ ਜੇ ਪੁੱਛੀ ਨਾ ਵੀ ਇੰਨਾ ਇੰਨਾ ਰਾਸ਼ਨ ਕਿਹੜੀ ਗੱਲੋਂ ਖੜਦਾ, ਉਹ ਘਰੇ ਆਉਂਦੇ ਆ ਕੰਮ ਕੁੰਮ ਵਾਲੇ, ਉਹਨਾਂ ਨੂੰ ਦੇ ਦੂ ਦੇਈਦਾ। ਦਿੰਦਾ ਕਿਸੇ ਨੂੰ ਨਹੀਂ ਹੈ, ਦਿੰਦਾ ਥੋੜੀ ਕਿਸੇ ਨੂੰ, ਆਪ ਹੀ ਖਾਂਦਾ ਤੱਤੇ ਕਰ ਕਰਕੇ ਚਾਹ ਨਾਲ।
ਇੱਕ ਨਹੀਂ ਉੱਤੇ ਪਾਣੀ ਭਵਾਂ ਜੀ ਕੋਟ ਬੁੱਢੇ ਵਾਲਾ, ਉਹਦੇ ਨਾਲ ਮੈਂ ਚੱਲ ਕੇ ਬਾਹਰ ਪਾਣੀ ਤੇ ਉਹ ਕਮੇਟੀ ਵਾਲੇ ਦੇਖਿਆ ਪਕੌੜੇ ਸਾਨੂੰ ਦਾ ਮਿੰਟ ਮਿੰਟ ਖਾ ਲਓ, ਨਹੀਂ ਤੇ ਵੀਰ ਮੈਂ ਮਾਰ ਕੇ ਲਿਫਾਫੇ 'ਚ ਗੰਢਾ ਤੇ ਕੱਟ ਕੇ ਰੱਖਣਾ, ਘਰੇ ਨਿਆਣੇ ਰੋਂਦੇ ਆ।
ਹੂੰ ਹੂੰ ਆ
ਜਿੰਨੇ ਖਾਣੇ ਪੰਜ ਮਿੰਟ ਛੇਤੀ ਪਕੌੜੇ ਖਾਓ।
ਆ
ਕੰਡੇ ਹੁੰਦੇ ਆ।
ਬੜਾ ਬੜਾ ਗੰਜਾ ਜਿਹਾ ਹੁੰਦਾ ਵੱਡਾ।
ਆ ਲੈ ਜਵਾਨ, ਹਾਂ ਵਧਾਈ ਹੋਵੇ।
ਬਹੁਤ ਬਹੁਤ ਜ਼ਿਆਦਾ ਵਧਾਈਆਂ। ਆ ਆ ਗਿਆ ਸਾਡਾ ਜੋਤੀ ਭਾਜੀ, ਨਾਂ ਚੇਂਜ ਕਰ ਲੈਣਾ ਇੱਧਰ ਵੀ ਜੋਤੀ।
ਕੋਸਾ ਕੋਸਾ ਹੈਂ ਹਾਂ
ਵਧੀਆ ਵਿੰਗਾ ਜੀ ਆ ਸੋਭਾ ਰਾਮ ਜਿਹਾ।
ਕੁੜੀ ਹੈ ਜਿੱਦਾਂ ਦਾ ਦਰਸ਼ਨ
ਉਹਦਾ ਆ ਗਈ। ਹੈਲੋ ਮੈਂ
ਇਹ ਜਿੰਨਾ ਲੱਗਦਾ ਨਾ ਭਲਾ ਮਾਨਸ ਭਾਨਾ, ਓਨਾ ਹੀ ਡੂੰਘਾ ਹੀ ਇਹ ਦਿਖਾਉਂਦਾ ਪਰਨਾ ਪੁਰਨਾ ਬਣ ਕੇ ਮੈਂ ਭਗਤ ਜਿਹਾ ਬੰਦਾ ਵਾਂ ਸੋਭਾ ਰਾਮ ਦਿਆ ਕਿ ਮੈਂ ਨਹੀਂ ਇਹ ਦਵਾਲਾ ਛਲਾਣਾ ਬੰਦਾ ਹੈਗਾ ਇਹ, ਪਰ ਉਹਨੇ ਵਾਚਲ ਜ਼ਿਆਦੇ ਚ।
ਹੈਗਾ ਹੈਗਾ। ਫਿਰ ਉਹ ਉਹ ਗੱਲ ਆ ਦੂਜਾ ਪਜਾਮੇ ਵਾਲੀ,
ਪਜਾਮਾ ਪਤਾ ਲੱਗ ਜਾਂਦਾ।
ਪਜਾਮਾ ਫਟਿਆ ਹੋਇਆ ਏ। ਹੈਂ
ਉਹ ਬੜੀ ਚੱਲੀ ਵਿਚਾਰੀ, ਇੱਕ ਕਹਿੰਦੀ ਸਵਿਮਿੰਗ ਪੂਲਿੰਗ ਨਹਾ ਦੇਣਾ। ਸਾਨੂੰ ਇੱਕ ਮਾਤਾ ਨੇ ਦੱਸਿਆ ਤੁਹਾਡਾ ਪਜਾਮਾ ਪਾਟਾ ਏ।
ਇਹ ਕਿਆ ਹੋਇਆ?
ਅਸੀਂ ਕਿਹਾ ਤੁਸੀਂ ਕਿੱਦਾਂ ਵੇਖਿਆ? ਜਦੋਂ ਪੱਥਰ ਡਿੱਗਣ ਸੀ।
ਪਹਿਲਾਂ ਵੀ ਇੱਕ ਇੱਕ ਇਤਿਹਾਸ ਹੈ ਜਿਹੜਾ ਕਿਹੜਾ ਕਰਨ ਲੱਗ ਪਏ, ਕੀ ਕਰਨ ਲੱਗ ਪਏ।
ਕੀ ਗੱਲ ਦਾ ਭਾਜੀ?
ਤੂੰ ਜਿਹੜਾ ਮਹਾਰਾਜ ਹੈ, ਮਹਾਰਾਜ ਦਾ ਡਰ ਭੈ ਹੀ ਨਹੀਂ ਹੈਗਾ ਕਿਸੇ ਨੂੰ ਵੀ ਕਿਹੜੀ ਗੱਲ ਬੋਲਣੀ ਕਿਹੜੀ ਨਹੀਂ ਬੋਲਣੀ।
ਉਹ ਅੱਜ ਵਿੱਚ ਆਪਣੀਆਂ ਗੱਲਾਂ ਸ਼ੋਲਣ ਦੇ ਤੇ ਕਥਾ ਸਾਰਾ ਕੁਝ।
ਜਿਹੜਾ ਗੁਰੂ ਮਹਾਰਾਜ ਹੈ ਨਾ, ਗੁਰੂ ਗ੍ਰੰਥ ਸਾਹਿਬ ਹੈ, ਉਹਦੇ ਲਾਗੇ ਤੇ ਉੱਚੀ ਸਾਹ ਨਹੀਂ ਲੈਣਾ ਚਾਹੀਦਾ। ਜਿਹੜਾ ਸਾਹ ਨਾ ਜ਼ੋਰ ਦੀ ਸਾਹ ਨਹੀਂ ਲੈਣਾ ਚਾਹੀਦਾ।
ਸਾਡੇ ਨਾਲ ਭਵਾਨ ਜੀ ਚਾਰ ਸਾਹਿਬ ਦਾ ਸ਼ਹੀਦੀ ਦਿਹਾੜਾ ਸਾਡੇ ਨਾਲ ਲਾਇਆ ਦੂਜੇ ਜਥਾ। ਉਹ ਬਾਬਾ ਬੋਲਦਾ ਬੋਲਦਾ ਵਿੱਚ ਕਹਿੰਦਾ ਅੱਜ ਕੱਲ ਲੋਕੀ ਜਾਂਦੇ ਆ ਨਿਹੰਗ ਦੇਗ ਪੀਂਦੇ ਆ ਤੇ ਨਿਹੰਗ ਉਦਾਂ ਹੀ ਆ, ਪਰ ਕਈ ਵਾਰ ਨਿਹੰਗ ਨੂੰ ਦੂਰਾ ਦੂਰਾ ਗੱਫਾ ਵੱਜ ਜਾਂਦਾ ਵਿਆਹ ਵਾਲਾ।
ਹੂੰ।
ਸਾਡੇ ਪਿੰਡ ਦੇ ਬੁੱਢੇ ਨੂੰ ਉੱਠ ਕਹਿੰਦਾ ਜਾ ਚੱਲ ਜਾ ਇੱਥੋਂ। ਤਾਂ ਬੀਬੀਆਂ ਬੈਠੀਆਂ ਤੂੰ ਕੀ ਬੋਲਣਾ?
ਤੈਨੂੰ ਮੈਂ ਨਾ ਇੱਕ ਚੀਜ਼ ਦੱਸਾਂ, ਇੱਕ ਬਾਬਾ ਵਾ, ਮੈਨੂੰ ਨਾਂ ਦਾ ਨਹੀਂ ਪਤਾ। ਗੁਰੂ ਸਾਹਿਬ ਨੇ ਬੋਲਿਆ ਕਿ ਕੀ ਹੈ ਗੁਰੂ ਸਾਹਿਬ, ਕੀ ਹੈ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਦੇ ਆਪਾਂ ਥੱਲੇ ਚਾਦਰ ਵਿਛਾ ਕੇ ਬਹਿੰਦੇ ਨਾ, ਸਿੱਖ ਨੂੰ ਉਹ ਵੀ ਨਹੀਂ ਬਹਿਣਾ ਆ, ਚਾਦਰ ਤੇ ਵੀ ਨਹੀਂ ਆਪਾਂ ਬਹਿ ਸਕਦੇ। ਵੀ ਇੰਨਾ ਜ਼ਿਆਦਾ ਆਪਾਂ ਜੇ ਆਪਾਂ ਉਹਦੀ ਆਗਿਆ ਚ ਰਹਿਣਾ ਗੁਰੂ ਮਹਾਰਾਜ ਦੀ, ਆਪਾਂ ਮੰਨ ਕੇ ਚੱਲ ਵੀ ਉਹਦੀ ਸੋਭਾ ਇੱਜ਼ਤ ਕਰਨੀ ਹੈ ਜਿੱਦਾਂ ਮਰਜ਼ੀ। ਹੁਣ ਕਈ ਕਈ ਕਹਿੰਦੇ ਬਜ਼ੁਰਗ ਆ, ਇਹਨਾਂ ਨੂੰ ਬਹਿਣ ਦੋ ਦੂਜੀਆਂ ਚੀਜ਼ਾਂ ਤੇ, ਕੁਰਸੀਆਂ ਤੇ ਬਹਿ ਲੈਣ ਦੋ।
ਕੁਰਸੀਆਂ ਲਾ ਦੋ।
ਉਹ ਨਾ ਇਦਾਂ ਕਰਨ ਦੇ ਕੀਰਤਨ ਤੇ ਉਹ ਬੀਬੀ ਗਾੜੀ ਗਾੜੀ ਤੁਰੀ ਜਾਵੇ ਤੇ ਉਹ ਕੁਰਸੀ ਮਗਰ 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 ਚੁੱਕੀ ਲਿਆਉਂਦੇ।
ਹਾਂਜੀ,
ਕਹਿੰਦਾ ਜੇ ਬੀਬੀ ਉਹ ਕੁਰਸੀ ਤੇ ਬਹਿ ਗਈ ਤੇ ਮੈਂ ਇੱਥੋਂ ਕੀਰਤਨ ਛੱਡ ਕੇ ਚੱਲ ਜਾਣਾ।
ਆਹੋ ਗੱਲ ਹਾਂਜੀ, ਉਹ ਕਰਦੇ ਕਥਾ ਵਾ।
ਨਹੀਂ ਪਰ ਯਾਰ ਆਗਿਆ ਹੀ ਨਹੀਂ ਹੈਗੀ ਕਿਸੇ ਨੂੰ ਕਿ ਮਹਾਰਾਜ ਦੇ ਗਾੜੀ ਕੁਰਸੀ ਡਾਹ ਕੇ ਕੋਈ ਬਹਿ ਜਾਏ, ਉਹਦੇ ਗਾੜੀ ਨਹੀਂ ਆਗਿਆ ਹੈਗੀ ਕਿਸੇ ਨੂੰ।
ਸਹੀ ਗੱਲ
ਇੱਕ ਇੱਕ ਗਲੀਚਾ ਹੁੰਦਾ ਨਾ, ਬਾਬੇ ਬਾਬੇ ਸੁਰ ਸਿੰਘ ਵਾਲਿਆਂ ਨੇ ਕਿਹਾ ਸੀ ਇੱਕ ਨਾ ਵੀ ਜਦੋਂ ਗੁਰਦੁਆਰਿਆਂ ਚੋਂ ਪਟਾਏ ਨਹੀਂ ਉਹ ਤਖਤ ਫੌਜ ਦੇ ਬਹਿ- ਬਹਿਣ ਵਾਲੇ ਬੈਂਚ ਬੁੰਚ ਜੇ ਦੂਜੇ ਤੇ ਉਹਦਾ ਪੁੱਟ ਪੁੱਟ ਸਾਰਾ ਕੁਝ ਪਟਾਤਾ ਸੀ ਉਹਨਾਂ ਨੇ।
ਕੁਰਸੀਆਂ ਜਿਹੜੀਆਂ ਜਿਹੜੀਆਂ ਮੜੀਆਂ ਰੱਖੀਆਂ ਹੁੰਦੀਆਂ ਤੇ ਉਹ ਗੁਰਦੁਆਰਾ ਰੱਖੀਆਂ ਲੋਕਾਂ।
ਤੇ ਫਿਰ ਬ- ਬਾਬੇ ਅਵਤਾਰ ਸਿੰਘ ਨੇ ਕਿਹਾ ਸੀ ਵੀ ਉਹ ਸੁਣਾਈ ਇੱਕ ਸਾਖੀ ਜੀ ਕਿ ਮਹਾਰਾਜ ਦੇ ਆਪਾਂ ਕਹਿ ਨਾ ਵੀ ਜੇ ਆਪਾਂ ਕੋਈ ਵੀ ਗਲੀਚਾ ਵੀ ਵਿਛਾ ਕੇ ਬਹਿੰਦੇ ਆ ਤੇ ਉਹ ਉਹ ਵੀ ਬਹਿਣਾ ਨਹੀਂ ਚਾਹੀਦਾ ਆਪਾਂ ਨੂੰ, ਗਲੀਚਾ ਵਿਛਾ ਕੇ ਵੀ, ਵੀ ਜੇ ਆਪਾਂ ਮਾਣ ਸਤਿਕਾਰ ਕਰਨਾ ਗੁਰੂ ਗ੍ਰੰਥ ਸਾਹਿਬ ਦਾ। ਬਾਕੀ ਤੇ ਤੈਨੂੰ ਪਤਾ ਹੀ ਹੁਣ ਹੁਣ ਤੇ ਹਾਸੇ ਹੀ ਪਾਉਣ ਲੱਗ ਪਏ ਆ ਤੇ।
ਭਾਜੀ ਆ ਜਿਹੜਾ ਮਾਛੀਵਾੜਾ ਵਾਲਾ ਸਾਹਿਬ ਸਾਰਾ ਏਰੀਆ ਜਦੋਂ ਸ਼ਹੀਦੀ ਦਿਹਾੜਾ ਚੱਲਦਾ ਸਾਰੇ ਭੁੰਜੇ ਸੌਂਦੇ ਉਦੋਂ।
ਹੂੰ ਉਹ ਨਹੀਂ
ਉਹ ਜਿਆਦੀ ਮੰਨਤਾ ਉਧਰ ਆਪਣੀ।
ਅਸੀਂ ਨਾ ਜਿੰਨਾ ਤੋਂ ਨਿਊਜ਼ੀਲੈਂਡ ਗਿਆ ਉਦੋਂ ਸਤੰਬਰ ਦਾ ਮਹੀਨਾ ਆ, ਦਸੰਬਰ ਦਾ, ਤੇ ਸਾਨੂੰ ਉਹਨਾਂ ਕਰਤਾ, ਸਾਨੂੰ ਕਹਿ ਗਏ, ਕਹਿੰਦੇ ਭਾਜੀ ਅਸੀਂ ਨੇਚਾ ਕਰਦੇ ਆ, ਭਾਵੇਂ ਅੱਠ ਦਿਨ ਜੋ ਮਰਜ਼ੀ ਥੱਲੇ ਸੌਣਾ ਤੁਸੀਂ। ਅਸੀਂ ਆਂਦੇ ਅਸੀਂ ਆਪ ਸਾਰੀ ਫੈਮਿਲੀ
ਉਹ ਕਹਿੰਦੇ ਸਾਡੇ ਸੌ ਸੌ ਸੌ।
ਆਪਾਂ ਨੂੰ ਪਤਾ ਕੀ ਚੱਕਰ ਆ? ਗੁਰੂ ਗ੍ਰੰਥ ਸਾਹਿਬ ਤਾਂ ਆਪਾਂ ਨੂੰ ਉੱਤੇ ਥੋੜੀ ਹੈਗਾ ਕੁਛ, ਹੈਗਾ ਕੁਛ ਨਹੀਂ। ਨਹੀਂ ਚਾਹੀਦਾ, ਚਾਹੀਦਾ ਕਰਨਾ। ਨਾਲੇ ਨਾ ਮੇਰੇ ਮਨ 'ਚ ਯਾਰ ਹਰ ਕਿਸੇ ਦੇ ਮਨ 'ਚ ਆਉਂਦੀ ਹੈ, ਚਲੋ ਕੋਈ ਬੋਲਦਾ ਕੋਈ ਨਹੀਂ ਬੋਲਦਾ। ਹੁਣ ਗੱਡੀ ਦੇ ਵਿੱਚ ਆਪਾਂ ਮਹਾਰਾਜ ਨੂੰ ਇੱਕ ਹਿਸਾਬ ਦਾ ਤਾੜ ਕੇ ਲੈ ਕੇ ਆਉਣੇ। ਹੁਣ ਜੇ ਮੰਨ ਲਾ ਅਗਲੇ ਬੰਨੇ ਕੋਈ ਗੱਡੀ ਆਉਂਦੀ ਆ, ਉਹ- ਉਹਨੂੰ ਕਿਸੇ ਨੂੰ ਥੋੜੀ ਪਤਾ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ, ਉਹ ਤੇ ਆਪਣੀ ਗਲਤੀ ਆ ਨਾ। ਅਗਲੇ ਬੰਨੇ ਕੋਈ ਮਾੜਾ ਚੰਗਾ ਸ਼ਬਦ ਬੋਲਦੇ ਮੂੰਹ ਚੋਂ ਤੇ ਉਹ ਆਪਣੇ ਤੇ ਅਸਰ ਪੈਣਾ
ਤੇ ਯਾਰ ਕਹਿੰਦੇ ਲੈ ਵੇਂਦਾ ਨਹੀਂ, ਉੱਪਰ ਹੀ ਕਰ ਲੈ ਇਹਨੂੰ ਮਾਰ।
ਹਨਾ। ਕਈ ਕੁਝ ਕਹਿੰਦੇ ਆ, ਕਈ ਪੁੱਠੇ ਸਿੱਧੇ ਬੋਲਦੇ ਆ।
ਭਾਜੀ ਕੁੰਦੇ ਇਦਾਂ ਆਪਾਂ ਵੇਖ ਲਓ ਗੱਡੀ ਸਿੱਧੀ ਲਈ ਕਹੇ ਨੀ ਪਰੇ ਕਰ ਮਾਂ ਨੂੰ ਪਤਾ ਦੀਦਾ ਨਹੀਂ ਇਦਾਂ ਹੀ ਆ।
ਹਾਂ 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 ਆਹੋ ਇਦਾਂ ਹੀ। ਤੇ ਫਿਰ ਉਹਦਾ ਮਤਲਬ ਇਹ ਕਿ ਆਪਾਂ ਅਮ, ਗੁਰੂ ਗ੍ਰੰਥ ਸਾਹਿਬ ਲੈ ਕੇ ਆਉਂਦਾ ਤੇ ਫਿਰ ਕਿਸੇ ਨੂੰ ਥੋੜੀ ਪਤਾ ਯਾਰ ਜਿਹੜਾ ਮਹਾਰਾਜਾ ਨਾ ਰਾਜਿਆਂ ਦਾ ਰਾਜਾ, ਇਹ ਤੇ ਫਿਰ ਇਦਾਂ ਆਉਂਦਾ ਹੋਵੇ ਤੇ ਲੋਕਾਂ ਲੋਕਾਂ ਨੂੰ ਪਤਾ ਹੋਵੇ ਗੁਰੂ ਆਉਂਦਾ ਸਾਡਾ। ਹਾਂਜੀ, ਉਹ ਆਦਰ ਮਾਣ ਉਹਦਾ ਜਿੰਨਾ ਕਰਾਂਗੇ ਉਹਨਾਂ ਥੋੜਾ ਹੀ ਆ ਨਾ। ਜਿਹੜੇ ਉਹਨਾਂ ਤੋਂ ਡਬਲ ਹਾਥੀ ਮੰਨ ਕੇ ਤਿੰਨ ਚਾਰ ਹਾਥੀ ਲਾ ਲਾ, ਤੇ ਜਿਹੜੇ ਸਮੁੰਦਰ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਮੱਛੀਆਂ, ਪਤਾ ਨਹੀਂ ਮਾਛ ਆ ਕੀ ਆ, ਤੇ ਉਹ ਕਹਿੰਦੇ ਵੀ ਹਾਥੀਆਂ ਨਾਲੋਂ ਵੱਡੀ ਹੈ, ਹਾਥੀਆਂ ਨਾਲੋਂ ਵੀ।
ਹੂੰ। ਹਾਂਜੀ ਹੈਗੇ ਆ, ਹੈਗੇ ਆ।
ਕੀ ਇਹ ਬੰਦਾ ਦੁਨੀਆ ਤੇ ਹੈ, ਕਿੱਡੇ ਕੁ ਤਗੜੇ ਹੋਣਗੇ ਉਹ ਸਮੁੰਦਰ ਦੇ ਵਿੱਚ ਹੈ। ਸਮੁੰਦਰ ਦੀ ਗਹਿਰਾਈ ਨਹੀਂ ਨਾ ਨਾਪ ਸਕਦਾ ਕੋਈ ਕਿੱਡੀ। ਉਹਦਾ ਦੂਜੇ ਇੱਕ ਗੱਲ ਹੈਗੀ ਵੀ ਇਹ ਕਹਿੰਦਾ ਜਦੋਂ ਦਾ ਵੀਜ਼ਾ ਇਹ ਲੱਗ ਗਿਆ ਵੀ ਉਹਦਾ ਸੋਨਾ ਵੀ ਨਿਕਲ ਆਇਆ ਨਾ, ਚੱਪਲਾਂ ਵੇ ਥੱਲੇ ਦੀਆਂ ਚੱਪਲਾਂ ਵੀ ਪਾ ਲਈਆਂ ਨਵੀਆਂ ਨੇ ਹਨਾ, ਸ਼ਾਪਿੰਗ ਕਰ ਲਈ ਉਹਨੇ ਹਨਾ ਵੇਲਾ।
ਹਾਂਜੀ। ਹਾਂਜੀ ਭਲਵਾਨ ਜੀ। ਹਾਂਜੀ ਹਾਂਜੀ ਕਰ ਲਈ। ਹੂੰ।
ਨਹੀਂ ਨਹੀਂ ਮੈਂ ਮੁੰਡਾ ਵੇਖਣ ਦਾ ਵੀ ਵੀਜ਼ਾ ਲੱਗ ਗਿਆ ਮੁੰਡੇ ਦਾ ਤੇ ਮੁੰਡੇ ਨੇ ਚੱਪਲਾਂ ਨਵੀਆਂ ਲੈ ਲਈਆਂ। ਸੋਹਣਾ ਸੋਹਣਾ ਵੀ ਲੱਗਣ ਲੱਗ ਪਿਆ, ਮਖੌਲ ਨਹੀਂ ਸੋਹਣਾ ਵੇਲਾ ਅੱਗੇ ਰੰਗ ਰੰਗ ਲਿਸ਼ਕਿਆ ਨਾ ਕਿਨ ਨਹੀਂ ਉਹਦਾ ਇਹੋ ਜਿਹਾ ਤੇਰਾ ਮੁੱਲ ਬੜਾ ਹੀ ਉੱਥੇ।
ਲਿਸ਼ਕ ਵੇ ਚਿਹਰੇ ਦੀ, ਰੰਗ ਵੇਖ ਲਾ ਲਿਸ਼ਕਦਾ। ਜਿਹੜਾ ਰੱਖ ਲਿਆ ਭਾਨਾ ਫੇਰ ਇਹਦੇ ਰੱਖ ਲਿਆ ਤੇ
ਇਹ ਇਹ ਰੰਗ ਦਾ ਬੜਾ ਮੁੱਲ ਹੈ। ਮੈਂ ਤਾਂ ਕਹਿੰਦਾ ਪੱਕਾ ਉੱਥੇ ਰਹਿ ਪਏ ਤੇ ਹੈ। ਲੈ ਆ ਗਿਆ ਡੱਬਾ ਓਏ।
ਜੋਤੀ ਦੀ ਰੀਤ ਦਾ ਨਹੀਂ, ਇਹਨੂੰ ਕਹਿੰਦੇ ਖਿਡਾਰੀ।
ਡੱਬਾ
ਇਹ ਬਸ ਇੱਕ ਗਲਤੀ ਕਰ ਗਿਆ ਬਾਪੂ ਦਾ ਨਾਂ ਜੋਤੀ ਰੱਖ ਜਾਣਾ।
ਕਾਹਦਾ ਖਿਡਾਰੀ? ਬਾਪੂ ਨੇ ਤਾਂ ਨਾਮ ਬੜਾ ਵਧੀਆ ਰੱਖਿਆ।
ਜੋਤੀ ਢਿੱਲੋਂ ਆ ਮਾਮਾ।
ਸਿੱਧੂ ਹੀ
ਜੋਤੀ ਸਿੱਧੂ ਭਲਵਾਨ ਜੀ।
ਸਿੱਧੂ ਆ, ਮੈਂ ਫੇਰ ਢਿੱਲੋਂ ਐਵੇਂ ਲਿਖਿਆ।
ਚੇਂਜ ਕਰ ਲਓ ਹੁਣ ਅੱਜ।
ਚੱਲ ਕੋਈ ਨੀ ਢਿੱਲੋਂ ਰਹਿਣ ਦੇ ਜੇ।
ਇਹ ਢਿੱਲੋਂ ਨਹੀਂ ਸਾਰਿਆਂ ਦੇ ਨਹੀਂ ਸਾਰੇ।
ਆਹ ਕੈਂਚੀ ਵੱਲ।
ਇੱਥੋਂ ਲੱਗ
ਉਹਨੇ ਕੈਂਚੀ ਲੱਭਣ ਦੇ।
ਇਧਰ ਹੋ ਜਾ ਮਾੜਾ।
ਸਾਰੇ ਪਾਸੇ ਲੱਗੀ।
ਆਹ ਵਾਹਿਗੁਰੂ, ਲੱਡੂ ਚਾਹੀਦੇ ਉਦਾਂ।
ਕੋਈ ਨਹੀਂ ਭਲਵਾਨ ਜੀ, ਲੱਡੂ ਕੱਲ ਨੂੰ ਫੇਰ ਲੈ ਆਵਾਂਗੇ।
ਕੀ ਲੈ ਕੇ ਆਏ
ਨਹੀਂ ਬਸ, thank you. ਲੈ ਵੀ ਜਮਾਨਾ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਏਕਮ।
ਮਹਾਰਾਜ ਚੜ੍ਹਦੀ। ਹੁਣ ਮੈਨੂੰ ਇਹਨੇ ਵਾਦਾ ਕਹਿੰਦਾ ਪੁਆਨਾ ਜਿਹੜੀ ਚੀਜ਼ ਕਹੇਗਾ ਉਹ ਲੈ ਕੇ ਆਉਂਦਾ ਵਾ।
ਕਿੱਦਾਂ ਜਾਣਾ ਕਿੱਦਾਂ? ਕੱਲ ਮਿਲੂਗਾ ਨਾ। ਅੱਛਾ ਅੱਛਾ।
ਮੰਨ ਲਓ ਜਿੱਦਣ ਮੈਚ ਹੋਊਗਾ, ਫਿਰ ਉਸ ਹਿਸਾਬ ਨਾਲ ਦੱਸਣਗੇ ਨਾ।
ਹਾਂ ਨਹੀਂ, ਇਹਨੇ ਨਾ ਵੀਰ ਆਪਣੇ, ਚਲੋ ਵਧੀਆ ਗੱਲ ਹੈ, ਖੇਡਦਾ ਸੋਹਣਾ ਖੇਡਦਾ ਵਾ। ਇਹਨੇ ਪਾਏ ਕੱਲ ਪੰਜ ਛੇ ਜੱਫੇ ਕਿਸੇ ਟੀਮ 'ਚ ਗਿਆ ਸੀ ਤੇ ਅੱਜ ਦਾ ਕੀ ਦਾ ਰੇਟ ਕਿੰਨਾ ਵਧਾਇਆ ਇਹਨੇ?
ਹਾਂਜੀ।
ਬਾਰਾਂ ਗਿਆਰਾਂ ਵਜੇ ਫੋਨ ਬੰਦ ਕੀਤਾ ਵਾ।
ਸੁੱਤਾ ਹੁੰਦਾ।
ਕੁੱਲ ਮੁਲਕ ਨੂੰ ਹੀ ਫੋਨ ਲਾਏ ਘਰਦਿਆਂ ਨੂੰ, ਆਂਦੇ ਨਹੀਂ ਸੁੱਖ ਸੁੱਤਾ ਏ। ਤੇ ਘਰਦਿਆਂ ਦਾ ਸਾਰਿਆਂ ਨੇ ਮਾਲਸ਼ ਕਰਾਈ ਆ, ਰੇਟ ਵਧਾਇਆ ਕਿ ਮੇਰੀ ਮਾਲਸ਼ ਕਰੋ, ਮੈਂ ਜਾਫੀ ਆ।
ਰੈਸਟ ਕਰਨਾ ਮਾਲ। ਹੋਰ ਕਿਦਾਂ ਵਧਾਈਆਂ ਵਧਾਈਆਂ ਹੁਣ।
ਜਾਫੀ ਤੈਨੂੰ ਤਾਂ ਨਾ ਜੀ ਅੱਜ ਜੱਫੇ ਪਾਏਗਾ ਤਿੰਨ ਤਿੰਨ ਪਾ ਦੇ ਜਦ ਨਹੀਂ ਮੈਂ ਕਹਿੰਦਾ ਤਿੰਨ ਅੱਜ ਮੈਂ ਤਿੰਨਾਂ ਦਾ ਹੀ।
ਨਹੀਂ ਬ్రో, ਪਾਵਾਂਗੇ ਤਾਂ ਜਿੰਨੇ ਕਹੋ ਤਿੰਨ ਨਹੀਂ, ਸਿਰਫ ਦਸ ਦਾ ਪਾਣਾ।
ਤੇ ਆ ਇਧਰ ਇੱਕ ਆ ਮੋਟਾ ਹੀ ਸਾਡਾ, ਇਹਦੀ ਸੜ ਦਾ ਨੀ ਪਤਾ ਲੱਗਦਾ।
ਉਹ ਨਾ ਨਾ, ਉਹ ਨਾ ਨਾ
ਆ ਇਹ ਨਾ ਨਾ ਕਿਉਂ ਨਹੀਂ ਦੁਰਮੜਾ ਕੱਲ ਇਹਨੇ ਪੜਾ ਪਾਇਆ ਪਿਓਲਾ ਏਡਾ ਤਗੜਾ ਤੇ ਅੱਜ ਨੇ ਬਾਹ ਮਾਰ ਦਉਂਦਾ ਜੀ।
ਨਾ ਨਾ।
ਮੇਰੀ ਗੱਲ ਸੁਣਾ, ਜਿੰਨੇ ਬਗਾਨੀ ਟੀਮ 'ਚ ਜੱਫੇ ਪਾਉਣਾ ਅੱਜ ਉਹਨੇ ਚਾਹੀਦੇ ਹੀ। ਦੱਸਤਾ ਤੈਨੂੰ, ਜੋ ਕਰਨਾ ਹੀ ਕਰ ਲਾ।
ਨਹੀਂ ਆਇਆ ਮੋਟਾ ਪਹੁੰਚ ਜਾਵੇ ਉਹ ਦੋਵਾਂ ਹੈਗਾ ਨਹੀਂ ਅੱਧੀ।
ਹੈਂ?
ਓਏ ਸਾਲੇ ਲੀੜੇ ਜਾਣਾ ਕਿਵੇਂ? ਉਹ ਇੱਥੇ ਜਾਣਾ ਹੀ। ਉਹ ਨਹੀਂ ਸੱਚੀ ਫਿਰ ਮੋਟੇ ਲੀੜੇ ਨਹੀਂ ਹੈਗੇ ਸਾਲੇ ਹੋਰ।
ਨਹੀਂ ਨਹੀਂ ਕੋਈ ਨਹੀਂ, ਫਿਰ ਕੀ ਆ।
ਤੇਰਾ ਭਲਾ ਹੋ ਜੇ। ਓਏ।
ਉਹ ਫੜ ਥੱਕ ਜੇ ਸੁੱਖ ਬਣਿਆ ਨਾ।
ਓਏ
ਤੇਰਾ ਮੰਤਰੀ ਲਾ।
ਉਹ ਡੁੱਲੀ ਜਾਂਦਾ ਰੰਗ ਸਾਰਾ।
ਚੱਲ ਬਾਅਦ ਚ ਲਾ ਦਿਓ।
ਓਏ ਰੁਕ ਜਾ ਯਾਰ, ਤੁਹਾਡੇ ਨਹੀਂ ਤੋੜਾ ਸੁਤਰਾ ਆਉਂਦਾ ਤੁਹਾਡੇ।
ਓਏ ਤੁਸੀਂ ਮੁਕਾ ਦੇਣਾ।
ਤੁਹਾਡੀ
ਚੀਜ਼ਾਂ ਨਾ ਮਰਾ ਲਿਓ, ਚੀਜ਼ਾਂ ਨਾ ਮਰਾ ਲਿਓ।
ਆ ਮੋਟਾ ਮਾਰਤਾ, ਆ ਮੋਟਾ ਮਾਰਤਾ। ਉਹ ਜਾ, ਜਿਹੜੇ ਬੰਦੇ ਸਾਰੇ ਰਹਿ ਗਏ ਭੈਣ ਚੋ ਬਾਹਰ ਦੰਦ ਲਾਦੀ।
ਸਾਰਾ ਰੋਡ ਤਾਂ ਜੋ
ਨਹੀਂ ਹੈਗਾ ਰੋੜਾ।
ਆਵੇ
ਚੱਲ ਕੋਈ ਨਹੀਂ, ਰਹਿਣ ਦੇ, ਬਾਅਦ ਚ ਖੇਡਾਂਗੇ।
ਨਾ ਜ਼ੋਰ ਲਵਾ ਲਾ ਫੜ ਕੇ।
ਅੱਖ 'ਚ ਨਾ ਅੱਖਾਂ 'ਚ ਨਾ ਪਾ ਲਿਓ।
ਵੀਰ ਕਰਨਾ ਫੇਰ ਕੇ ਕੁੜੇ ਲੇਟ ਹੋ ਗਏ ਤੇਰਾ ਰੰਗ ਲਾ।
ਤੁਸੀਂ
ਸਾਲਿਆ ਗੁਰਦੇਵ ਤੇ ਪਾ
ਆਪਸ ਚ
ਨਾ ਕਿੰਨੇ ਕਰਨਾ ਯਾਰ।
ਓਏ ਜਾਣਾ ਨਾ
ਤੈਨੂੰ ਜਾ ਹੀ ਨਹੀਂ ਆਈ ਰੰਗ ਕੋਈ।
ਪੰਜਾਬ ਦੇ ਤੇ ਮਾਰੀ ਮੁੱਠਾ ਪਰ ਪਰ ਕੇ ਕੰਜਰ ਦੇ ਸਾਰਿਆਂ ਦੇ।
ਤੁਸੀਂ ਆਪਸ ਚ ਹੀ ਖੇਡ ਗਏ ਜੇ।
ਨਹੀਂ ਅਜੇ ਪਾਉਣੀ ਆਪਾਂ ਸਾਰਿਆਂ ਫੇਰ। ਓਏ ਓਏ ਮੈਂ ਜਾਣਾ ਕਿਹੜਾ, ਓਏ ਮੈਂ ਜਾਣਾ ਵੀਰੇ ਬਣੀ ਆ ਨਹੀਂ ਤੇ ਮੈਂ ਉਹ ਉਹ ਬੱਬਿਆ ਬਣਾ ਦੀ ਆ।
ਓ ਬੰਦਿਆ, ਓਏ ਓਏ ਨਹੀਂ ਨਹੀਂ, ਓਏ ਗੱਲ ਸੁਣ, ਉਹ ਜਾ ਮੇਰੀ ਗੱਲ ਸੁਣ, ਰਹਿਣ ਦੋ ਨਾ, ਅੱਖਾਂ 'ਚ ਨਾ ਪਾ।
ਬਸ ਕਰ ਓਏ, ਆਰਾਮ ਨਾਲ ਕਰ।
ਪੱਟੀ ਪਾ ਲੈਂਦੇ, ਲਾ ਲਈ ਲਾ ਲੈ ਆ ਪੱਟੀ ਲਾ ਲੈਂਦੇ, ਫਿਰ ਲਾ ਦਿਓ ਬਾਅਦ ਚ। ਕੁੜੀ ਆ ਬਈ ਸਾਡੀ ਟੀਮ, ਸਾਰੇ ਐਕਟਰ ਹੀ ਆ ਭੈਣ ਚੋ।
ਮੈਂ
ਰਾਜੇ ਤੇਰਾ
ਟੀ-ਸ਼ਰਟ ਨਵੀਂ ਮੇਰੀ।
ਉਹ ਤੂੰ ਲਾ ਦੇ, ਲਾ ਦੇ।
ਜੇ ਮੰਤਰੀ ਦੂਰ ਦੂਰ ਰਹਿੰਦਾ, ਇਹ ਗੱਲ ਨਹੀਂ।
ਲੈ ਲਈ ਵੀਡੀਓ ਸਾਰੀ ਬਣੀ।
ਮਾਰੇ ਉਹਦਾ ਲਾ ਦੇ, ਉਹਦਾ ਲਾ ਦੇ। ਚੱਲ ਚੱਲ, ਬਾਅਦ ਉਹ ਬਾਅਦ ਚ ਮੁੜ ਕੇ ਬੁਰਾ ਲੱਗਣਾ ਵਾ।
ਮਾੜਾ ਮਾੜਾ ਜਿਹਾ
ਹੋ ਗਿਆ, ਹੋ ਗਿਆ। ਉਹ ਪਾਣੀ ਨਾ ਨਵੀਂ ਲੈ।
ਉਹ ਗੋਪੀ ਵੀ ਅੰਦਰ ਵੜ ਕੇ ਬੈਠਾ ਤੇਰੇ।
ਮੇਰੇ ਵੀ ਪਾਤਾ।
ਉਹ ਨਾ ਮੈਂ ਯਾਰ ਤੈਨੂੰ ਪਤਾ ਹੈਗਾ ਬੱਬਿਆ ਤੂੰ ਮੇਰੇ। ਇਹ ਇਹਨੇ ਇਹਨੇ ਨਹੀਂ ਲਾਇਆ ਹੋਇਆ।
ਉਹ ਤੇਰੀ।
ਨਹੀਂ ਪਤਾ ਲੈ ਲੈ ਮਾੜੇ ਗੱਲਾਂ ਮਾੜਾ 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 ਨਹੀਂ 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 ਉਹ ਮਾਰ ਦੇ ਮਾਰ ਦੇ।
ਚੱਲ ਚੱਲ ਵਾਧੂ ਆ। ਉਹ ਨਹੀਂ ਮੋਹ ਦਾੜੀ ਤੇ ਨਹੀਂ।
ਨਹੀਂ ਮਾੜਾ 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 ਜਿਹਾ ਬੁੱਗੇ ਦੇ ਇੱਕ ਰਹਿ ਗਿਆ, ਇੱਕ ਰਹਿ ਗਿਆ, ਇੱਕ ਰਹਿ ਗਿਆ।
ਜੇ ਇਹਦੇ ਨਾਲ ਮੈਂ ਫਿਰ ਆਉਣਾ।
ਉਹ ਨਹੀਂ
ਬਾਨਾ ਵੇ, ਬਾਨਾ।
ਸਾਲਾ ਬੰਦਾ ਕਿਹੜਾ ਓਏ ਅੰਗ ਕੰਮ।
ਨਹੀਂ ਯਾਰ ਚੱਕਰ ਦਾ ਐਵੇਂ ਨਹੀਂ।
ਇਹ ਅੰਦਰ ਓਏ, ਅੰਦਰੇ ਛਾਤੀ ਦੇ ਅੰਦਰ ਜਾਣਾ ਵਾ।
ਉਹ ਰੰਗ ਚੰਗਾ ਕਿ ਫੁੱਲਾਂ ਜਿਹਾ ਦਾ ਖੁਸ਼ਬੂ ਵਾਲਾ।
ਠੀਕ ਹੈ, ਖੁਸ਼ ਤੇਰੇ ਫਿਰ ਦਾੜੀ
ਤੇਰਾ ਨਹੀਂ ਪਾਉਂਦਾ ਮੈਂ ਬੂਜ਼ਾ ਮਾ ਭੱਜ ਜਾ ਤੂੰ ਤੂੰ ਭੱਜ ਕੇ ਦਿਖਾ ਮੈਨੂੰ।
ਤੂੰ ਨਾ ਭੱਜ।
ਹੁਣ ਕਿਹੜਾ ਰਹਿ ਗਿਆ? ਆਪਾਂ ਗੁਰੂ ਮੈਂ ਤੱਕ ਮੈਂ ਗਾਂ ਕੱਢੀ ਜਾਵਾਂ।
ਸੁੱਖ ਨਹੀਂ ਲੱਗਾ, ਉਹ ਸੁੱਖ ਨਹੀਂ ਲੱਗਣ ਨਹੀਂ ਕਿਤੇ ਸੁੱਖ ਪਾਇਆ ਚੰਗੀ ਤਰ੍ਹਾਂ।
ਲੱਗਾ ਥੋੜਾ ਸਾਲਿਆ ਤੇ ਮਾਰੂਗਾ ਲਗਾ ਬੁੱਗਾ ਕਰ ਬੁੱਗਾ।
ਲੀ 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 ਲੀ, ਉਹ ਰੰਗ ਦਾ ਰੰਗ, ਉਹ ਰੰਗ ਗੁਲਾਬੀ ਹੋ ਗਿਆ ਸੁੱਖ ਨਾਲ।
ਮੁੜਿਆ ਬੱਬੇ।
ਉਹ ਸੁੱਖ ਦਾ ਰੰਗ ਗੋਰਾ ਹੋ ਗਿਆ, ਗੁਲਾਬੀ ਹੋ ਗਿਆ ਤੇਰੇ ਕੋਲ।
ਉਹ ਰੰਗ ਰਾ ਰੰਗ ਦਾ ਨਾ ਸੁੱਖ ਨੂੰ ਪਛਾਣ ਨਾ ਕਰ ਦੇ।
ਥੋੜਾ ਥੋੜਾ ਥੋੜਾ, ਜ਼ਿਆਦਾ ਨਹੀਂ ਕਰਨਾ। ਸਗਨ ਗਾਈ ਬਾਹਰ ਆਇਆ ਗੱਡੀ ਚੋਂ, ਮੈਂ ਫੋਨ ਪਰ ਕਰੀ
ਮੈਂ ਮੁੱਜਾ ਦੇਣਾ ਕਿੱਦਾਂ
ਜੱਗੂ ਮਾਰੇ।
ਤੇਰੇ ਨਾਲ।
ਉਹ ਭੱਜਣ ਦਿਆ।
ਜੇ ਕੋਈ ਭੱਜ ਕੇ ਵੇਖ ਲੈ ਫਿਰ, ਭੱਜ ਲਾ ਅੱਜ ਅੱਜ ਫਿਰ ਆਏਗਾ ਆਲੇ ਦੁਆਲੇ ਮ- ਪਿੰਡਾਂ ਦੇ।
ਉਹਨਾਂ ਤਾਂ ਮੈਚ ਤੇ ਹੀ ਆ।
ਕੰਮ ਤੇਰੀ ਇੱਥੇ ਹੀ ਆ।
ਕਿੱਦਾਂ ਭੱਜਦਾ?
ਨਾ ਕੀ ਬੋਲਦਾ
ਭੱਜ ਕਿੱਧਰ ਜਾਊਗਾ ਇਹ? ਭੱਜੋ ਭੱਜੋ ਨੇ।
ਆ ਵੀ ਲਵਾ ਲਈਏ।
ਨਾ ਨਾ ਮੇਰੇ
ਬਾਮ ਨੂੰ ਲੱਗੀ ਲੈ।
ਇੰਦਰ ਜੀ ਟੀਮ ਦੇ ਵਾਪਸ ਓਏ ਵੀਡੀਓ ਬਣਾ ਓਏ।
ਵਾਹ
ਇੰਦਰ ਜੀ ਸਾਡਾ ਵਾਪਸ ਟੀਮ ਦੇ ਵਿੱਚ ਆ ਕੇ ਖੁਸ਼ੀ ਬਣਾਈ, ਹੋਲੀ ਬਣਾਈ ਅੱਜ।
ਵਾਹ।
ਭੁੱਖਾ ਹੀ ਮਰ ਗਿਆ ਕੰਜਰ ਬਾਹਰ ਜਾ ਕੇ, ਤੇਰੀ ਕੁੜੀ ਆ, ਭੁੱਖਾ ਹੀ ਮਰ ਗਿਆ ਤੇਰੇ, ਆ ਭੁੱਖਾ ਹੀ ਮਰ ਗਿਆ ਜੀ।
ਨਹੀਂ ਮਸਲ ਕੱਢੇ ਨਾ ਰਾਜਾ ਵੇਖ।
ਉਹਨੂੰ ਫੜੋ ਉਹਨੂੰ।
ਤੂੰ ਵੀ ਖੁਸ਼ ਹੋ ਜਾ ਕਰਕੇ ਰੇ, ਤੂੰ ਵੀ ਖੁਸ਼ ਹੋ ਜਾ। ਜੱਗੂ ਆ ਜਾ।
ਜੋਬਣਾ ਭਾਵੇਂ ਪਿਆਰ ਦਾ ਮਾੜਾ ਜਿਹਾ ਹੀ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਲਾਉਣਾ।
ਉਹ ਰਹਿਣ ਦੇ।
ਆਹ ਏਦਾਂ ਕਰੇਗਾ ਜ਼ਿਆਦਾ ਮੈਂ ਮਾਰ ਰਿਹਾ ਮੂੰਹ ਦੂਰ ਲਿਆ ਲਾ।
ਬਲੈਂਡ ਚਿੱਟੀ ਰਹਿ ਗਈ ਬੱਗੀ ਭਵਾਨ ਦੀ। ਇਹ ਦੇ ਦੀ ਕੁੜੇ ਵਾਲ ਤੇਰੇ ਫਿਰ ਮਸਾ ਪਰ ਆਇਆ ਹੁਣ ਕੁੜੀ ਆਇਆ।
ਆ ਤੇਰੀ ਕੰਨ ਤੇ ਪਾਤਾ।
ਬੜੀ ਸੋਹਣੀ ਕੀਤੀ ਤੂੰ।
ਹੈ ਕੀ ਹੋਇਆ? ਕੀ ਹੋਇਆ?
ਮੋਟਿਆ ਜੀ ਆ।
ਉਹ ਕੀ ਹੋ ਗਿਆ?
ਲੱਤਾਂ ਰਹਿ ਗਈਆਂ ਇਹਦੀਆਂ। ਲੱਤਾਂ ਰਹਿ ਗਈਆਂ ਓਏ। ਓਏ ਆ ਆ ਅਸੀਂ ਤੋੜਾ ਸਿੱਟ ਤੇਰੇ ਪਾ ਨਹੀਂ ਮੁੜ ਕੇ ਦੱਸਾਂਗੇ।
ਭਾਈ ਦਾ ਕਿੱਧਰ ਆ?
ਹੱਥ ਛਾਤੀ ਦੇ ਮੂੰਹ ਤੇ ਮਾੜਾ ਯਾਰ, ਮੈਂ ਝੂਠ ਨਹੀਂ ਮਾਰ, ਜਿਹੜਾ ਕੰਮ ਕਰਨਾ ਕਰਨਾ।
ਲਵਾਲਾ ਲਵਾਲਾ।
ਆਪੇ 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 ਹੱਥ ਮਾਰੇ, ਫਿਰ ਮੈਂ ਜ਼ਿਆਦਾ ਸੁੱਟਣਾ ਸਿਰ ਸੁੱਟ ਵੀ।
ਸੱਜੇ ਤੇ ਲਾਓ।
ਠੀਕ ਆ, ਨਹੀਂ ਐਵੇਂ।
ਆ ਕੇ ਭੱਜੀ।
ਲੈ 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 ਗਾੜੀ ਸਾਲਾ ਵਿੱਚ ਦੂਜੇ ਦੇਸ਼ ਚੋਂ ਆਇਆ ਹੁੰਦਾ ਕਹਿੰਦੇ ਤੇਰੇ ਸਾਲਾ ਨੀਗਰੋ ਤੰਗ ਨਾ ਕਰਨ ਦੇ। ਫੜਾ ਰਿਹਾ ਗੁੱਟ ਫੜੀ ਹੁਣ ਛੱਡ ਦੇ ਸਾਲਾ ਗੁੱਟ ਫੜੀ ਜਾਂਦਾ। ਲੈ, ਕਾਲੇ ਕਾਲੇ ਪਿੰਡੇ ਤੇ ਕਿੰਨਾ ਗੁਲਾਬੀ ਰੰਗ ਚੱਜਦਾ। ਨਹੀਂ
ਦੰਦ ਸ਼ੇਰ ਦਾ ਦੰਦ ਪਾਇਆ ਕਹਿੰਦਾ ਸਾਡੇ ਦਾਦੇ ਪੜਦਾਦਿਆਂ ਮਾਰਿਆ ਸੀ।
ਇਹ ਸ਼ੇਰ ਦਾ ਦੰਦ। ਉਹ ਨਹੀਂ, ਸਾਲਾ ਬੁੱਢਾ ਹੋ ਗਿਆ ਸ਼ੇਰ। ਪੁਰਾਣੀ ਰਿਆਸਤ ਚ ਤੁਰਿਆ ਆਉਂਦਾ।
ਨਹੀਂ, ਇਹਨੂੰ ਕੀ ਕਹਿ ਤੂੰ ਸ਼ੇਰ ਦਾ ਦੰਦ?
ਆਹੋ, ਮਾਸੂਰ ਦਾ ਵਾ।
ਆਹ ਗਾੜੀ ਕਹਿੰਦਾ ਸੂਰ ਦਾ।
ਗਾੜੀ ਕੀ ਕਹਿੰਦਾ ਸੂਰ ਦਾ?
ਹੁਣ ਨਹੀਂ ਮੰਨਦੇ, ਮੈਂ ਬੁੱਢਾ ਹੋਇਆ ਸ਼ੇਰ, ਫਿਰ ਤੁਰਿਆ ਫਿਰਦਾ ਮਰ ਗਿਆ, ਮੈਂ ਪਾ ਲਿਆ ਲਾਈ ਉਹਦਾ।
ਨਹੀਂ ਨਹੀਂ, ਉਹਨਾਂ ਨੇ ਕਿਹਾ ਵੀ ਅਹ, ਸ਼ੇਰ ਦਾ ਦੰਦ, ਤੂੰ ਕਿਹਾ ਸ਼ੇਰ ਦਾ, ਸੂਰ ਦਾ ਕਿਹੜੀ ਲੁਕਿਆ ਸੀ?
ਉਹ ਮੈਂ ਕਿਹਾ ਆ ਤੁਰ ਮੁੜ ਕੇ ਚੜਨਾ ਚੜਨਾ ਫੇਰ ਦੂਜੇ ਫਿਰ ਚੜਨਾ।
ਸੂਰ ਨਹੀਂ, ਤੂੰ ਕਿਹਾ ਸ਼ੇਰ ਦਾ ਹੀ ਹੈ ਮਾਮਾ, ਤੂੰ ਸੂਰ ਦਾ ਕਹਿ ਕੇ ਡੰਡ ਲਵਾ ਲਈ ਆ।
ਨਹੀਂ, ਇਹਦਾ ਪਤਾ ਕਿਤੇ ਕਿਤੇ ਨੂੰ ਤੁਰ ਪੈਣਾ ਇਹਨੇ।
ਸੂਰ ਬੜੇ ਤਕੜੇ ਮਾਰ ਤਕੜੇ ਮਾਰਿਆ ਦਾਦੇ ਪੜਦਾਦਿਆਂ ਨੇ।
ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਵੱਡਾ ਸਨਮਾਨ। ਇੱਕ ਜੈਕਾਰਾ ਲਾਈਏ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇ ਦੇਖਾਂਗੇ ਜਮਰੇੜੀ ਦੀ ਚੈਂਪੀਅਨਸ਼ਿਪ ਦਾ ਪਿਛਲੇ ਦਿਨੀ ਖੁੱਲੀਆਂ ਕਬੱਡੀਆਂ ਪਾ ਕੇ ਜਿਹਦਾ ਕਹਿੰਦੇ ਤੇਰਾ ਤਿਆਰ ਖੁੱਤੀ ਪਾਉਣ ਨੂੰ ਜੱਟ ਫੇਰ ਆ ਤਿਆਰ, ਖੁੱਤੀ ਪਾਉਣ ਨੂੰ। ਕਿਹੜੀ ਫਗਾਨਾ ਵਾਲਾ ਸਾਬਾ ਕਬੱਡੀ ਪਾ ਰਿਹਾ, ਗਵਾਂਢ ਪਿੰਡ ਹੈ ਰਣਜੀਤ ਸਾਡੇ ਗਿੱਲ ਭਰਾ ਦਾ। ਪਰ ਗੋਪੀ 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 ਤੇ ਸਾਬਾ, ਟੱਕਰ ਸ਼ੇਰਾਂ ਦੀ, ਬੱਬਰ ਸ਼ੇਰ ਭਿੜਦੇ। ਏ ਬੱਲੇ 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 ਬੱਲੇ, ਸਾਬਾ ਤੇ ਗੋਪੀ, ਮਾਹੌਲ ਗਰਮ ਹੋ ਗਿਆ, ਦੁਨੀਆ ਆਨੰਦ ਮਾਣਦੀ ਹੈ। ਹੰਦਿਆਂ ਦੇ ਦਰਮਿਆਨ ਖੜਕਾ ਧੜਕਾ, ਉਹ ਬੱਲੇ ਓ ਸਾਬਿਆ। ਮੈਂ ਆਖਿਆ ਸਾਬਿਆ ਕੋਈ ਗੱਲ ਨਹੀਂ, ਭਾਵੇਂ ਗੈਪ ਬਾਅਦ ਵਾਪਸੀ ਕੀਤੀ ਦੀ ਹੋਈ ਹੈ ਤੇ ਕਈਆਂ ਨੂੰ ਸਾੜੇ ਹੋ ਗਏ ਤੇ ਮੰਨੀ ਕਰਨੈਲ ਹੁਣੀ ਮਾੜੇ ਹੋ ਗਏ। ਆ ਲੱਗ ਗਿਆ ਗੋਪੀ, ਲੱਗ ਗਿਆ ਗੋਪੀ, ਦੁਨੀਆ ਪੈ ਗਈ ਸੋਚੀ। ਇਹ ਦੋ ਹਜ਼ਾਰ ਗੁਰਪ੍ਰਤਾਪ ਅਮਰੀਕਾ ਵੱਲੋਂ, ਰਾਜ ਇਟਲੀ ਵੱਲੋਂ ਦਿੱਤਾ ਜਾਣਾ ਹੈ। ਇਹ ਗੋਪੀ ਤੇ ਪੰਮਾ, ਗੋਪੀ ਤੇ ਪੰਮਾ, ਆ ਬੱਲੇ ਬੱਲੇ ਹੁੰਦੀ ਹੋਈ। ਨੰਬਰ ਪੰਮੇ ਦਾ।
ਅੱਗੇ ਸ਼ੋਅ ਦੇ ਲਈ ਉਹ ਕਿਰਪਾ ਕਰਕੇ ਗੁਰੂ ਘਰ ਦੀ ਬਖਸ਼ਿਸ਼ ਆਪਣਾ ਸਰੋਪਾ।
ਨਿਹਾਲ ਸੰਧੂ ਸਾਹਿਬ ਜੀ, ਗਿਆਰਾਂ ਹਜ਼ਾਰ ਕਿੰਨਾ ਵੱਲੋਂ ਵੀ ਜਾਣਾ ਦੱਸਿਓ।
ਇਹ ਗਿਆਰਾਂ ਹਜ਼ਾਰ ਦਾ ਜਿਹੜਾ ਮਾਣ ਸਨਮਾਨ ਹੈ, ਰਾਜ ਇਟਲੀ, ਪ੍ਰਿੰਸ ਇਟਲੀ ਤੇ ਪ੍ਰਭ ਜੈਤੋ ਸਰਜਾ ਵੱਲੋਂ ਗੋਪੀ ਦਾ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ।
ਜੇ ਉਹ ਉਧਰ ਮੇਰੇ ਨੂੰ ਚੱਲਿਆ ਤੇ ਮਗਰੇ ਹੀ ਮਗਰੇ ਹੀ ਮਾਰ ਦੇ, ਧੱਕਾ ਮਾਰ ਬਾਹਰ ਕੱਢ।
ਤੁਸੀਂ ਤੁਸੀਂ ਭਲਾ ਕੀ ਕਰਦੇ ਜੇ? ਤੁਸੀਂ ਬੰਦੇ ਦਾ ਜਦੋਂ ਰੇਡਰ ਦਾ ਮੂੰਹ ਤੁਹਾਡੇ ਵੱਲ ਨੂੰ ਹੋ ਜਾਂਦਾ, ਫਿਰ ਲੱਗਦੇ ਜੇ, ਆਪਦਾ ਜ਼ੋਰ ਲਵਾਉਂਦੇ ਜੇ, ਦਿਮਾਗ ਨਹੀਂ ਵਰਤਦੇ।
ਹਾਂਜੀ।
ਹੁਣ ਵੇਖੀ, ਉਰੇ ਆ, ਤੈਨੂੰ ਮੈਂ ਦੱਸਦਾ, ਇੱਧਰ ਹੈ,
ਜਾ
ਅੱਜ ਪੁੰਨਿਆ ਮੱਸਿਆ ਸੰਗਰਾਂਦ,
ਇੱਥੇ ਆ, ਇੱਥੇ ਆ, ਇੱਥੇ ਆ,
ਆਹੋ।
ਨਵਾਂ ਸਾਲ ਜਿੱਤ ਗਏ।
ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਦਾ, ਇੱਧਰ ਕੀ ਆ, ਉਰੇ ਆ, ਇੱਧਰ ਕੀ ਇੱਥੇ ਲੱਗਾ ਨਾ, ਇੱਧਰ ਪੁੱਤ ਵਿੱਚ ਆ ਤੂੰ, ਇੱਧਰ ਨੂੰ ਹੋ ਜਾ, ਇੱਧਰ ਨੂੰ ਘੁੰਮ ਜਾ, ਇਹਨੂੰ ਇਹਨੂੰ ਘੁੰਮ ਜਾ, ਘੁੰਮ ਜਾ।
ਜੱਗੂ ਦਾ ਦਿਮਾਗ ਹੋਰ ਪਾਸੇ, ਕਹਿੰਦਾ ਪੁੰਨਿਆ ਮਸਿਆ ਸੰਗਰਾਂਦ।
ਆ ਮਾਣਾ ਜਦੋਂ ਹੁਣ ਵੇਖ, ਆ ਰੇਡਰ ਰੇਡ ਪਾਉਂਦੇ ਆ, ਬੈਲਸ ਬੈਲਸ ਵਧਾ ਲਾ ਐਦਾਂ। ਆ ਆ ਚੀਜ਼ ਹੈ ਨਾ, ਆ ਵੇਖ ਹੁਣ ਹੁਣ ਰੇਡਰ, ਹੁਣ ਰੇਡਰ ਵੀ ਮੈਂ ਬਣਨਾ ਜੇ। ਹੁਣ ਮੈਂ ਆ ਆ ਚੀਜ਼, ਆ ਰੇਡ ਪਾਉਂਦਾ ਏਦਾਂ।
ਭਾਣੀ ਫੜ ਦੇਣਾ ਜੀ।
ਨਹੀਂ ਮੈਨੂੰ ਨਹੀਂ ਮੈਨੂੰ ਫੜ ਲੋ ਹਨਾ। ਹੁਣ ਆ ਆ ਰੇਡ ਪਾਉਂਦੇ ਨਾ, ਵੇਖ ਆ ਆ ਨਿਗਾ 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 ਵੇਖ, ਨਿਗਾ ਆ ਨਿਗਾ ਨਾ ਜਿਹੜੀ ਬੰਦੇ ਦੀ ਆ ਨਿਗਾ, ਜੇ ਮੇਰੀ ਨਿਗਾ ਐ ਨੂੰ ਆ ਤੇ ਮੈਂ ਇਹਨੂੰ ਜਾਣਾ, ਮੈਂ ਇੱਧਰ ਨੂੰ ਜਾਣਾ। ਆ ਨਿਗਾ ਮੇਰੀ ਇੱਧਰ ਫੋਕਸ ਕਰਦੀ ਹੈ ਨਾ, ਤੇ ਮੈਂ ਇੱਧਰੋਂ ਡਰਾਉਣ ਦਿਆਂ ਕਿ ਮੈਂ ਆਉਣ ਲੱਗਾ ਈ। ਉਹਦੀ ਨਿਗਾ ਇੱਧਰ ਆ ਕਿ ਇੱਧਰ ਚੱਲਿਆ ਜਾਂ ਇੱਧਰ ਚੱਲਿਆ। ਹੁਣ ਤੂੰ ਪੈਰਾਂ ਤੇ ਰਹਿਣਾ ਗਾੜੀ, ਤੂੰ ਜਦੋਂ ਵੇਖ, ਤੂੰ ਇਹੋ ਜਿਹੇ ਪੈਰਾਂ ਤੇ ਰਹਿਣਾ ਵੀ ਤਿੰਨਾਂ ਬੰਨੇ ਮੌਕਾ ਨਹੀਂ ਦੇਣਾ ਜਾਣ ਦਾ, ਪਹਿਲੋਂ ਹੀ ਚੜ੍ਹ ਕੇ ਰਹਿਣਾ ਵੀ ਮੇਰਾ ਹੀ ਮੈਂ ਲੱਗਣਾ ਹੀ ਲੱਗਣਾ। ਹੁਣ ਜਦੋਂ ਐਦਾਂ ਜਾਊਗਾ ਨਾ ਬੰਦਾ, ਉਹਦੇ ਇੱਕ ਸਟੈਪ ਅੱਗੇ ਰਹਿ ਗਏ ਤੇ ਨਾਲ ਹੀ ਲੱਗ ਜਾ। ਤੁਸੀਂ ਭਲਾ ਤੁਸੀਂ ਕਿੱਦਾਂ ਲੱਗਦੇ ਜੇ? ਤੁਸੀਂ ਲੱਗਦੇ ਕਿੱਦਾਂ ਜੇ? ਤੁਸੀਂ ਲੱਗਦੇ ਉਦੋਂ ਜੇ ਜਦੋਂ ਮੰਨ ਕੇ ਚੱਲ ਅਜੇ ਜਾਫੀ ਮੂਡ ਹੀ ਬਣਾਉਣ, ਰੇਡਰ ਮੂਡ ਬਣਾਉਂਦਾ ਹੁੰਦਾ ਜਾਣ ਦਾ, ਤੇ ਉਦੋਂ ਤੁਸੀਂ ਆਂਦੇ ਤੁਹਾਨੂੰ ਸਿੱਧਾ ਕਰ ਲੈਂਦਾ ਗਾ। ਆ ਆ ਦਿਮਾਗ ਇੱਕ ਪਿੱਛੇ ਹਟਣ ਦਾ, ਆ ਆ ਕਰੈਕਟਰ ਸਿੱਖ ਆ ਜਿਹੜਾ
ਉਹ ਸੰਗਰਾਂਦ ਦਾ ਸੰਗਰਾਂਦ ਦੇ ਕੰਮ
ਤੇ ਜਿਹੜੇ ਹਿਸਾਬ ਨਾਲ ਤੂੰ ਛੱਡੇ ਅੱਜ, ਉਹ ਵੀ ਉਹ ਵੀ ਵਿੱਚੇ ਆ ਗਏ ਨਾ।
ਸਾਲ ਤੇਰੀ ਕੈਂਚੀ ਢਿੱਲੀ ਰਹਿ ਗਈ।
ਹੈਂ? ਮੈਂ ਜਿਹੜੇ ਛੱਡੇ ਉਹ ਵੀ ਵਿੱਚੇ ਹੀ ਆ ਨਾ।
ਇਹਦੀ ਕੈਂਚੀ ਢਿੱਲੀ ਰਹਿ ਗਈ ਨਵੇਂ ਸਾਲ ਵਾਲੀ।
ਮਹੀਨਾ ਢਿੱਲੀ ਨਾ ਰਵੇ ਕਿਤੇ ਮਹਾਰਾਜ। ਤੁਹਾਨੂੰ ਦੱਸਿਆ ਉਹਨੇ ਕੀਤਾ ਜਦ ਮਾਸੀ ਨੂੰ, ਨੈਣਾ ਦੇਵੀ ਸਾਡੀ ਮਾਸੀ ਆ ਭਾਜੀ,
ਤੈਨੂੰ ਮੈਂ ਦੱਸੀ।
ਹਾਂ।
ਦੱਸਿਆ ਨਹੀਂ ਸਿੰਘ ਨੇ। ਬਸ।
ਬਸ ਦੀ ਐਂਡ।